AAPKI AWAZ, समाचार आप तक।
ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ, ਉੱਥੇ ਹੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਪੁਲਿਸ ਥਾਣੇ ਤੇ ਪੁਲਿਸ ਚੌਂਕੀ ਦੇ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਤੇ ਆਪਣੇ ਇਲਾਕੇ ਵਿੱਚ ਰੋਜ਼ਾਨਾ ਚੈਕਿੰਗ ਅਭਿਆਨ ਸ਼ੁਰੂ ਕੀਤਾ ਜਾਵੇ ਤੇ ਹਰ ਸ਼ੱਕੀ ਵਿਅਕਤੀ ਤੇ ਨਜ਼ਰ ਰੱਖੀ ਜਾਵੇ। ਇਸ ਨੂੰ ਲੈ ਕੇ ਬੱਸ ਸਟੈਂਡ ਪੁਲਿਸ ਚੌਂਕੀ ਵੱਲੋਂ ਅੱਜ ਅੰਮ੍ਰਿਤਸਰ ਦੇ ਬੱਸ ਸਟੈਂਡ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ।
ਲੋਕਾਂ ਨੂੰ ਵੀ ਇੱਕ
ਥੋੜੀ ਥੱਲੇ ਰੱਖੋ ਯਾਰ।
ਮੈਂ ਕਪਿਲ ਦੇਵ ਸ਼ਰਮਾ, ਇੰਚਾਰਜ ਪੁਲਿਸ ਚੌਂਕੀ ਬੱਸ ਸਟੈਂਡ।
ਸਰ, ਕੀ ਕਿਹਾ ਜਾ ਰਿਹਾ?
ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਸਾਹਿਬ ਨੇ ਇੱਕ ਸਖਤੀ ਦੇ ਨਾਲ ਸਾਨੂੰ ਸਾਰਾ ਮੈਸੇਜ ਦਿੱਤਾ ਹੈ, ਬਰੀਫ ਕੀਤਾ ਹੋਇਆ ਕਿ ਆਪਣੇ ਬੱਸ ਸਟੈਂਡ ਦੇ ਆਲੇ ਦੁਆਲੇ ਦੀ ਚੈਕਿੰਗ ਤੇ ਹਰ ਇੱਕ ਜਗ੍ਹਾ ਦੇ ਉੱਤੇ ਤੁਸੀਂ ਨਿਗਾਹ ਰੱਖਣੀ ਹੈ। ਇਸ ਦੇ ਸੰਬੰਧ ਵਿੱਚ ਅੱਜ ਹਰ ਰੋਜ਼ ਟੀਮ ਓਆਰਬੀ ਦੀ ਮੇਰੇ ਕੋਲ ਆਉਂਦੀ ਤੇ ਬੜੀ ਸਖਤੀ ਦੇ ਨਾਲ ਚੈਕਿੰਗ ਕਰਾਈ ਜਾਂਦੀ ਆ। ਲੇਡੀਜ਼ ਕੋਲੋਂ ਲੇਡੀਜ਼ ਦੀ ਚੈਕਿੰਗ ਕਰਾਈ ਜਾਂਦੀ ਆ ਤੇ ਜੈਂਟਸ ਜਿੰਨੇ ਵੀ ਆਪਣੇ ਆਉਂਦੇ ਆ ਜਾਂਦੇ ਬੱਸ ਸਟੈਂਡ ਤੇ, ਉਹਨਾਂ ਚੈਕਿੰਗ ਜਿਹੜੀ ਆ ਉਹ ਆਪਣੇ ਬੜੇ ਬਰੀਕ ਦੇ ਨਾਲ ਡੀਪਲੀ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਦੀ।
ਇਲੈਕਸ਼ਨਾਂ ਨੂੰ ਲੈ ਕੇ ਕੀਤੀ ਜਾ ਰਹੀ ਹੈ?
ਇਹ ਇਲੈਕਸ਼ਨ ਦੇ ਸਬੰਧ ਵਿੱਚ ਜੀ, ਇਲੈਕਸ਼ਨ ਦੇ ਸਬੰਧ ਵਿੱਚ ਅਹ, ਸਾਡਾ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਪੂਰੀ ਇਲੈਕਸ਼ਨ ਵਧੀਆ ਕਰਵਾਉਣ ਦੇ ਵਿੱਚ ਬੜਾ ਮੁਸਤੈਦ ਰਹਿੰਦਾ ਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਨੂੰ ਹਰ ਟਾਈਮ ਟੂ ਟਾਈਮ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਅਸੀਂ ਸਾਰੇ ਕੰਮ ਕਰਦੇ ਹਾਂ। ਸਾਡੀ ਸਾਰੇ ਅੰਮ੍ਰਿਤਸਰ ਦੇ ਵਿੱਚ ਸਾਰੇ ਆਫੀਸਰ ਸਾਹਿਬਾਨ ਦੀ ਤੇ ਬੱਸ ਸਟੈਂਡ ਦੇ ਮੇਰੇ ਇੰਚਾਰਜ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੂੰ ਅਹ, ਹਰ ਇੱਕ ਚੀਜ਼ ਤੇ, ਹਰ ਇੱਕ ਪੁਆਇੰਟ ਤੇ, ਹਰ ਇੱਕ ਸਾਈਡ ਤੇ ਆਪਣੀ ਮੈਂ ਨਿਗਾਹ ਰੱਖ ਸਕਾਂ।
ਅੰਮ੍ਰਿਤਸਰ ਦੇ ਵਿੱਚ ਅਹ, ਜਿਹੜੇ ਬੱਸ ਸਟੈਂਡ ਤੇ ਕੈਮਰੇ ਕਿੰਨੇ ਲੱਗੇ, ਉਹਨਾਂ ਨਾਲ ਵੀ ਨਿਗਰਾਨੀ ਰੱਖੀ ਜਾ ਰਹੀ ਹੈ?
ਅੰਮ੍ਰਿਤਸਰ ਦੇ ਵਿੱਚ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਵੱਲੋਂ ਕੈਮਰੇ ਲੱਗੇ ਹੋਏ ਨੇ। ਇਹਨਾਂ ਦਾ ਇੱਕ ਰੂਮ ਬਣਾਇਆ ਹੋਇਆ ਵਾ, ਉੱਥੇ ਹਰ ਚੀਜ਼, ਮੈਂ ਵੀ ਉੱਥੇ ਜਾ ਕੇ ਬੈਠਦਾ ਵਾਂ ਕਿ ਜੋ ਕੋਈ ਮਾੜਾ ਅਨਸਰ ਇੱਧਰ ਉੱਧਰ ਘੁੰਮਦਾ ਵਾ, ਅਸੀਂ ਉਹਨੂੰ ਉਸੇ ਵੇਲੇ ਪੁੱਛਗਿੱਛ ਵਾਸਤੇ ਆਪਣੇ ਪੁਲਿਸ ਸਟੇਸ਼ਨ ਬੁਲਾ ਲਈਦਾ ਵਾ। ਹੋਰ ਵੀ ਕੋਈ ਜੇ ਭੈੜਾ ਅਨਸਰ, ਭੈੜਾ ਮੀਨਸ ਵੀ ਕੋਈ ਅਨਸੈਸਰੀ ਅਨਸਰ ਜਿਹੜਾ ਬੱਸ ਦੇ ਵਿੱਚ ਨਹੀਂ ਜਾਣਾ, ਨਹੀਂ ਆਉਣਾ। ਕਈ ਲੋਕਾਂ ਨੂੰ ਆਦਤ ਹੁੰਦੀ ਆ ਕਿ ਬੱਸ ਸਟੈਂਡ ਜਾਈਏ ਆਪਾਂ, ਉੱਥੇ ਬੜਾ ਘੁੰਮ ਘੁੰਮੀਏ, ਅਵਾਰਾਗਰਦੀ ਕਰੀਏ। ਇਹੋ ਜਿਹਾ ਇਨਸਾਨ ਕੋਈ ਬੱਸ ਸਟੈਂਡ ਦੇ ਅੰਦਰ ਨਹੀਂ ਰਹਿਣ ਦਿੱਤਾ ਜਾਂਦਾ। ਲੋਕਾਂ ਨੂੰ ਮੇਰੀ ਹਦਾਇਤ ਹੈ, ਬੱਸ ਸਟੈਂਡ ਹੈ, ਇੱਥੇ ਹਰ ਇੱਕ ਲੱਖ ਬੰਦਾ ਰੋਜ਼ ਆਉਂਦਾ ਹੈ, ਦਸ ਹਜ਼ਾਰ ਬੰਦਾ ਇੱਕ ਘੰਟੇ ਬਾਅਦ ਬਦਲ ਜਾਂਦਾ ਹੈ। ਉਹਨਾਂ ਦੇ ਵਿੱਚ ਬੜੇ ਆਪਣੇ ਬੈਡ ਐਲੀਮੈਂਟਸ ਵੀ ਆਉਂਦੇ ਨੇ। ਉਹ ਐਲੀਮੈਂਟਸ ਨੂੰ ਸਾਡੀ ਨਿਗਾਹ ਉਹਨਾਂ ਦੇ ਉੱਤੇ ਰਹਿੰਦੀ ਆ। ਤੇ ਆਮ ਪਬਲਿਕ ਨੂੰ ਮੇਰੀ ਇੱਕ ਹਦਾਇਤ ਆ, ਇਲੈਕਸ਼ਨ ਨੂੰ ਜਿਵੇਂ ਅਸੀਂ ਹਰ ਇੱਕ ਤਰੀਕੇ ਦੇ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤਾਂ ਦੇ ਅਨੁਸਾਰ ਕੰਮ ਕਰਦੇ ਹੋਏ ਅਗਰ ਮਾਹੌਲ ਨੂੰ ਵਧੀਆ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਇਲੈਕਸ਼ਨ ਜਿਹੜੀਆਂ ਉਹ ਬੜੀਆਂ ਪੀਸਫੁਲੀ ਅਸੀਂ ਅੰਮ੍ਰਿਤਸਰ ਆਪਣੇ ਸਾਰੀਆਂ ਕਰਵਾ ਦਈਏ। ਤੇ ਪਬ-
ਕਪਲ ਜੀ, ਇਹ ਕਿਹੜੀ ਕਿਹੜੀ ਫੋਰਸ ਵੱਲੋਂ ਚੈਕਿੰਗ ਕੀਤੀ ਗਈ? ਤੁਹਾਡੇ ਨਾਲ ਕਿਹੜੀ ਕਿਹੜੀ ਟੀਮਾਂ ਨੇ?
ਹਾਂ, ਓ ਆਰ ਪੀ ਟੀਮ ਹੈ ਮੇਰੇ ਨਾਲ ਜਿਹੜੀ ਇੱਕ ਅਹ, ਮੇਰੇ ਨਾਲ ਇਸ ਵੇਲੇ ਸਟੈਂਡ ਨੇ ਤੇ ਮੇਰੇ ਪੁਲਿਸ ਥਾਣੇ ਦੀ, ਪੁਲਿਸ ਸਟੇਸ਼ਨ ਦੀ ਪੁਲਿਸ ਫੋਰਸ ਆ, ਜਿਨ੍ਹਾਂ ਨਾਲ ਆਪਾਂ ਚੈਕਿੰਗ ਕਰਦੇ ਪਏ ਆ। ਪਬਲਿਕ ਨੂੰ ਮੇਰੀ ਹਦਾਇਤ ਹੈ ਵੀ ਆਸੇ-ਪਾਸੇ ਕੋਈ ਵੀ ਗਲਤ ਚੀਜ਼ ਵੇਖੋ, ਕੋਈ ਆਪਣਾ ਬੈਗ ਦੇਖੋ, ਉਹਨੂੰ ਤੁਰੰਤ ਸਾਡੇ ਨੌਲੇਜ ਵਿੱਚ ਲਿਆਓ ਪੁਲਿਸ ਸਟੇਸ਼ਨ ਨੂੰ। ਮੇਰੇ ਇੱਥੇ ਸਾਰੇ ਜਵਾਨ ਫਿਰਦੇ ਰਹਿੰਦੇ ਨੇ, ਉਸੇ ਵੇਲੇ ਉਹਨੂੰ ਨੋਟਿਸ ਲਿਆਓ। ਕੋਈ ਵੀ ਚੀਜ਼, ਬੈਗ ਤੁਹਾਨੂੰ ਕੋਈ ਦਿਖਦਾ ਵਾ, ਉਹ ਮੈਨੂੰ ਦੱਸੋ।
ਠੀਕ ਹੈ ਜੀ।